ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰਿਐਕਸ਼ਨ ਤੇ।
ਲਓ ਜੀ, ਅੱਜ ਫੇਰ ਹਾਜ਼ਰ ਹਾਂ ਇੱਕ ਵਾਰੀ ਫੇਰ Narinder Sarai ਤੇ Harpal Gill, new comedy video ਆ ਜੀ। ਆਜੋ ਪਹਿਲੇ ਵੇਖ ਲੈਂਦੇ ਹਾਂ, ਫਿਰ ਇਸ ਤੇ ਕਰਦੇ ਹਾਂ ਆਪਣੇ ਵਿਚਾਰ ਜਿਹੜਾ ਕਿ
ਸਾਂਝੇ।
ਓਹ, ਬੜੀ ਗਰਮੀ ਆ।
ਉਹ ਪਾਪਾ, ਤੂੰ ਕਿੱਥੋਂ ਆਇਆ?
ਓਏ, ਮੈਂ ਸੌਦਾ ਲੈ ਕੇ ਆਇਆ ਏ।
ਉਹ ਖੁਸ਼ ਤੇ ਆ ਹੁੰਦਾ ਜਿੱਦਾਂ ਫਰੀ ਲੈ ਗਿਆ ਹੁੰਦਾ।
ਓਏ, ਫ੍ਰੀ ਲੈ ਕੇ ਆਇਆ ਏ। ਓਏ, ਮੈਂ ਸ਼ਾਹ ਨਾਲ ਮਾਰ ਲਿਆ ਠੱਗੀ।
ਉਹ ਕਿੱਦਾਂ?
ਓਏ, ਇਦਾਂ ਵੀ ਸ਼ਾਹ ਤੋਂ ਮੈਂ ਲਿਆ ਸੌਦਾ ਤੇ ਸ਼ਾਹ ਮੈਨੂੰ ਕਹਿੰਦਾ ਪੈਸੇ ਦੇ ਤੇ।
ਉਹ ਕਿੱਦਾਂ?
ਓਏ, ਇਦਾਂ ਵੀ ਸ਼ਾਹ ਤੋਂ ਮੈਂ ਲਿਆ ਸੌਦਾ ਤੇ ਸ਼ਾਹ ਮੈਨੂੰ ਕਹਿੰਦਾ ਪੈਸੇ ਦੇ ਤੇ। ਮੈਂ ਕਿਹਾ ਸ਼ਾਹ ਤੁਹਾਨੂੰ ਹੁਣੇ ਪੈਸੇ ਦਿੱਤੇ ਆ, ਤੇ ਸ਼ਾਹ ਨੂੰ ਪੈ ਗਿਆ ਭੁਲੇਖਾ। ਉਹਨੇ ਨਾਲੇ ਮੈਨੂੰ ਸੌਦਾ ਦਿੱਤਾ ਤੇ ਨਾਲੇ ਮੈਨੂੰ ਬਕਾਇਆ ਮੋੜਿਆ ਹੀ।
ਉਹ ਫੇਰ ਤੇ ਪਾਪਾ ਬੜੀ ਬਹਾਦਰੀ ਵਾਲੀ ਗੱਲ।
ਓਏ, ਬਹਾਦਰੀ ਵਾਲੀ ਗੱਲ ਤੇ ਹੈਗੀ ਆ, ਪਰ ਤੂੰ ਵੀ ਕੋਈ ਬਹਾਦਰੀ ਕਰਕੇ ਵਿਖਾ ਨਾ।
ਉਹ ਪਾਪਾ, ਇੱਕ ਵਾਰੀ ਮੌਕਾ ਲੈਣ ਦੇ, ਤੇਰੇ ਨਾਲ ਵੱਡੀ ਬਹਾਦਰੀ ਕਰਕੇ ਵਿਖਾਊਂਗਾ।
ਹੂੰ।
ਓਏ ਸ਼ਾਬਾਸ਼ ਏ ਨੱਥਿਆ ਤੇਰੇ, ਆਪ ਤਾਂ ਤੂੰ ਸਾਰੀ ਉਮਰ ਕੰਮ ਨਹੀਂ ਚੰਗਾ ਕੀਤਾ ਤੇ ਮੁੰਡੇ ਨੂੰ ਪੁੱਠੀਆਂ ਮੱਤਾਂ ਦੇਣ ਡਿਆ ਏ। ਠੱਗੀਆਂ ਨਾਲ ਕਿੰਨਾ ਕੁ ਚਿਰ ਘਰ ਚੱਲਣਗੇ?
ਉਹ ਵੱਡਿਆ, ਤੂੰ ਬਹੁਤਾ ਸਿਆਣਾ ਨਾ ਬਣ, ਤੂੰ ਆਪਦੇ ਜਵਾਕਾਂ ਦਾ ਵੇਖ। ਕੋਈ ਨਹੀਂ।
ਉਹ ਮੇਰੇ ਬੱਚੇ ਸੈੱਟ ਨੇ, ਮੈਂ ਤੇਰੇ ਵਾਂਗੂ ਆਪਦੇ ਜਵਾਕਾਂ ਨੂੰ ਪੁੱਠੀਆਂ ਮੱਤਾਂ ਨਹੀਂ ਦਿੰਦਾ। ਨਾ ਇਹ ਸਕੂਲ ਜਾਵੇ, ਨਾ ਇਹਨੂੰ ਕੋਈ ਕੰਮ ਨਾ ਧੰਦਾ। ਜੇ ਇਦਾਂ ਹੀ ਚੱਲਦਾ ਰਿਹਾ ਨਾ ਤੇ ਪਛਤਾਵੇਂਗਾ ਇੱਕ ਦਿਨ।
ਵੇਖ, ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ। ਓਏ, ਤੂੰ ਆਪਦੇ ਜਵਾਕ ਵੇਖ, ਤੂੰ ਸਾਨੂੰ ਕੀ ਕਹਿਣਾ?
ਉਹ ਨੱਥਿਆ, ਉਹ ਨੱਥਿਆ।
ਓਏ, ਕਿਹੜਾ ਡਰਮ ਜਿਹਾ ਆ ਗਿਆ ਆ। ਉਹ ਪਾਪਾ।
ਹਾਂ ਹਾਂ।
ਉਹ ਬਾਹਰ ਆ।
ਉਹ ਬਾਹਰ ਕੀ ਹਾਥੀ ਆ ਗਿਆ ਏ?
ਉਹ ਹਾਥੀ ਤੇ ਨਹੀਂ ਆਇਆ, ਪਰ ਹਾਥੀ ਵਰਗਾ ਬੰਦਾ ਆਇਆ ਹੀ ਇੱਕ।
ਓਏ, ਜੇ ਕੋਈ ਆਇਆ ਤੇ ਬਾਹਰ ਵੀ ਮੋੜ ਦਿਆ ਕਰ। ਓਏ, ਉਹ ਕਿਹੜਾ ਉੱਦਾਂ ਆਇਆ ਨਾ, ਕੋਈ ਲੈਣ ਦੇਣ ਵਾਲੇ ਆਇਆ ਨਾ। ਜਾ, ਮੈਂ ਸੌਣਾ, ਮੋੜ ਦੇ ਉਹਨੂੰ।
ਹਾਂ, ਕੀ ਆ?
ਉਹ ਜਾ ਦੇ ਪਿਓ ਨੱਥੇ ਨੂੰ ਘੱਲ, ਉਹਨੂੰ ਮਿਲਣਾ ਮੈਂ।
ਉਹਦਾ ਔਖਾ ਆ।
ਉਹ ਕੀ ਮਤਲਬ ਤੇਰਾ? ਉਹ ਤਾਂ ਕੱਲ ਮੈਨੂੰ ਚੰਗਾ ਭਲਾ ਮਿਲਿਆ ਸੀ।
ਉਹ ਕੁਛ ਨਹੀਂ ਹੋਇਆ ਉਹਨੂੰ, ਉਹਦਾ ਨਾਨਾ ਪੂਰਾ ਹੋ ਗਿਆ, ਉੱਥੇ ਗਿਆ ਆ।
ਉਹ ਤੂੰ ਤੇ ਮੈਨੂੰ ਐ ਡਰਾਤਾ ਜਿਵੇਂ ਉਹ ਪੂਰਾ ਹੋ ਗਿਆ ਹੁੰਦਾ।
ਓਏ, ਆ ਨਹੀਂ ਪੂਰਾ ਹੋਇਆ, ਆ ਜਾਣਾ ਉਹਨੇ ਪੰਜਾਂ ਸੱਤਾਂ ਦਿਨਾਂ ਨੂੰ, ਮਿਲ ਲਈ ਉਹਨੂੰ।
ਉਹ ਬੇੜਾ ਤਰਜੇ ਦਾ, ਉਹ ਆਂਦਾ ਮੈਂ ਤਾਂ ਘਰੇ ਹੋਊਂਗਾ, ਕੰਮ ਉਹਦਾ ਹੀ ਤੇ ਗਰਮੀ 'ਚ ਮੈਂ ਮਰਦਾ ਫਿਰਦਾ। ਆਵੇ ਸਹੀ ਗਾਂ ਦੱਸੂਗਾ ਉਹਨੂੰ ਮੈਂ। ਉਹ ਜਦੋਂ ਆਇਆ ਨਾ ਉਹਨੂੰ ਦੱਸਦੀ ਕਾਂਡਾ ਰੋਟੀ ਆਇਆ ਸੀ।
ਦੁਪਹਿਰੇ ਵੀ ਨੂੰ ਟਿਕਾ ਆਉਂਦਾ, ਤੁਰਿਆ ਫਿਰਦਾ ਸੂਰਜਾ ਲੋਕਾਂ ਦੇ ਨਿਆਣੇ ਡਰਾਉਣ ਨੂੰ।
ਹੁਣ ਤੇਰੀ ਏਡੀ ਛੇਤੀ ਨੀਂਦ ਵੀ ਪੂਰੀ ਹੋ ਗਈ ਆ, ਉੱਠ ਕੇ ਵੀ ਆ ਗਿਆ ਆ। ਅੱਗੇ ਮੈਨੂੰ ਘੱਲਤਾ ਸੀ ਉਹ।
ਓਏ ਉਹਨੇ ਬਾਂਦਰ ਜਿਹੇ ਨੇ ਨੀਂਦ ਖਰਾਬ ਕਰਤੀ ਆ, ਪਤਾ ਨਹੀਂ ਕਿਹੜੀ ਬਲਾ ਸੀ। ਹੈਗਾ ਕੌਣ ਸੀ ਉਹ ਚ?
ਓ ਯਾਰ ਕੀ ਉਹ ਆਪਣਾ ਨਾਂ ਦੱਸ ਕੇ ਗਿਆ ਸੀ, ਆ ਐਨਾਕੋਂਡਾ।
ਐਨਾਕੋਂਡਾ।
ਓਏ ਐਨਾ ਕੌਂਡਾ ਨਹੀਂ, ਕੌਂਡਾ ਰੈਡੀ ਸੀ ਉਹ। ਉਹ ਤੇ ਆਪਣੇ ਹੀ ਕੰਮ ਆਇਆ ਸੀ, ਪੈਸੇ ਦੇਣ ਆਇਆ ਸੀ ਮੈਨੂੰ, ਮੈਂ ਉਹ ਤੋਂ ਪੁੱਛੇ ਸੀ।
ਤੇ ਤੂੰ ਆਪੇ ਕਹਿੰਦੇ ਸੀ ਇਹਨੂੰ ਘੱਲ ਦੇ, ਮੈਂ ਘੱਲਤਾ।
ਓਏ ਮਾੜਾ ਚੰਗਾ ਤਾਂ ਨਹੀਂ ਆਖਿਆ ਉਹਨੂੰ ਕੋਈ?
ਤੂੰ ਆਪੇ ਕਿਹਾ ਸੀ ਜਿਹੜਾ ਆਉਂਦਾ ਭਜਾ ਦੀ ਉਹਨੂੰ, ਮੈਂ ਫਿਰ ਉਹਨੂੰ ਘੱਲਤਾ। ਮੈਂ ਕਿਹਾ ਭਾਪੇ ਨੇ ਨਹੀਂ ਪੰਜ ਸੱਤ ਦਿਨ ਮਿਲਣਾ।
ਤੇਰਾ ਭਲਾ ਜੇ, ਸਾਰਾ ਕੰਮ ਹੀ ਵਿਗੜ ਗਿਆ। ਉਹ ਕੋਈ ਚਾਹੀਦਾ ਕੰਮ ਵੀ ਕਰ ਲਾ, ਚਾਹੀਦਾ ਵੀ ਕਰ ਲਾ, ਹਾਲੇ ਪੁੱਠੇ ਹੀ ਕਰਦਾ। ਜਾ ਨਿਕਲ ਜਾ ਇੱਥੋਂ। ਤਾਂ ਕੰਮ ਹੀ ਸਾਰਾ ਖਰਾਬ ਹੋ ਗਿਆ ਏ।
ਉਹ ਨੱਥਿਆ, ਕੀ ਗੱਲ ਹੋ ਗਈ? ਬੜਾ ਮੱਥੇ ਤੇ ਹੱਥ ਧਰ ਕੇ ਬੈਠਾ ਏ।
ਉਹ ਵੱਡਿਆ, ਮੱਥੇ ਤੇ ਹੱਥ ਕੀ ਧਰਨੇ ਆ, ਆ ਮੁੰਡੇ ਨੇ ਬੜਾ ਦੁਖੀ ਕੀਤਾ ਈ।
ਓਏ ਉਹਨੇ ਕੀ ਕਰਤਾ ਹੁਣ?
ਉਹ ਕਰਨਾ ਕੀ ਆ, ਮੈਂ ਅੰਦਰ ਲੰਮੇ ਪਿਆ ਹਾਂ ਤੇ ਬਾਹਰ ਕੋਈ ਆਵਾਜ਼ਾਂ ਮਾਰਦਾ ਸੀ ਤੇ ਮੈਂ ਮੁੰਡੇ ਨੂੰ ਕਿਹਾ ਵੀ ਜੇ ਕੋਈ ਪੈਸੇ ਲੈਣ ਆਇਆ ਹੋ ਨਾ ਤੇ ਉਹਨੂੰ ਬਾਹਰੋਂ ਹੀ ਮੋੜ ਦੀ। ਉਹ ਤੇ ਕੌਂਡਾ ਰੈਡੀ ਸੀ, ਉਹਨੂੰ ਮੈਂ ਪੈਸੇ ਧਾਰੇ ਪੁੱਛੇ, ਉਹ ਤੇ ਪੈਸੇ ਦੇਣ ਆਇਆ ਸੀ। ਇਹ ਉਹਨੂੰ ਕਹਿੰਦਾ ਭਾਪੇ ਦਾ ਤੇ ਨਾਨਾ ਪੂਰਾ ਆ, ਉੱਥੇ ਗਿਆ, ਉਹਨੇ ਤਾਂ ਜੇ ਪੰਜਾਂ ਸੱਤਾਂ ਦਿਨਾਂ ਨੂੰ ਮੁੜਨਾ। ਓਏ ਮੈਨੂੰ ਤਾਂ ਪੈਸਿਆਂ ਦੀ ਲੋੜ ਬੜੀ ਸੀ, ਕੀ ਕਰਾਂ ਹੁਣ ਇਹ ਮੁੰਡੇ ਦਾ ਹੱਲ?
ਉਹ ਨੱਥਿਆ, ਜਦੋਂ ਤੈਨੂੰ ਮੈਂ ਸਮਝਾਉਣਾ ਹਾਂ, ਆਪੇ ਮੁੰਡੇ ਨੂੰ ਪੁੱਠੀਆਂ ਮੱਤਾਂ ਦੇਣਾ ਹਾਂ, ਹੁਣ ਖੋਲ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ।
ਉਹ ਵੱਡਿਆ, ਤੇਰੀ ਗੱਲ ਠੀਕ ਆ, ਉਹ ਤੇ ਮੇਰੇ ਤੋਂ ਹੋ ਗਈ ਗਲਤੀ, ਹੁਣ ਕੋਈ ਦੱਸ ਹੱਲ।
ਉਹ ਕਰਨਾ ਤੂੰ ਕੀ ਆ, ਗੁਰੂ ਘਰ ਜਾ ਕੇ ਨੱਕ ਗੋਡਾ ਰਗੜ, ਉਹੀ ਉਹਨੂੰ ਮੱਤ ਬੁੱਤ ਦਊਗਾ। ਪਹਿਲਾਂ ਲਾਡਾ ਲਾਡਾ ਹੀ ਵਿਗਾੜ ਲੈਂਦੇ ਆ ਤੇ ਮੁੜ ਕੇ ਮਾਰਦੇ ਮੱਥੇ ਨੂੰ ਹੱਥ।
ਹੂੰ।
Good morning. ਬਾਈ ਬਾਈ, ਉਹ ਅੱਜ ਬੱਚੇ ਕਾਹਤੋਂ ਘੱਟ ਆਏ ਨੇ?
ਸਰ, ਪਿੰਡ ਮੇਲਾ ਤਾਂ ਘੱਟ ਆਏ ਆ।
ਚੱਲ ਕੋਈ ਨਹੀਂ, ਬਹਿ ਜਾ। ਉਹ ਕੀ ਗੱਲ, ਵਰਦੀ ਨਹੀਂ ਪਾ ਗਿਆ?
ਪਿੰਡ ਮੇਲਾ।
ਸਰ ਜੀ, ਮੈਂ ਵੀ ਮੇਲੇ ਜਾਣਾ, ਮੈਂ ਤਾਂ ਨਹੀਂ ਪਾ ਗਿਆ।
ਚੱਲ ਕੋਈ ਨਹੀਂ। ਚੱਲ ਤੂੰ ਓਏ, ਤੂੰ ਬੜਾ ਜੈਂਟਲਮੈਨ ਬਣ ਕੇ ਆ, ਇੱਧਰ ਆ। ਕੀ ਗੱਲ, ਵਰਦੀ ਨਹੀਂ ਪਾ ਗਿਆ ਤੂੰ?
ਸਰ ਜੀ, ਮੇਰੀ ਵਰਦੀ ਐ ਤੂੰ ਬਣਾ ਲਈ ਸੀ।
ਕਿਉਂ ਧੁੱਪ ਨਾਲ ਕਿੱਧਰ ਗਈ ਤੇਰੀ ਮੰਮੀ?
ਸਰ ਜੀ, ਮੰਮੀ ਤਾਂ ਘਰੇ ਆ, ਡੈਡੀ ਤੋਂ ਦਾ ਡੈਡੀ ਬੰਦ ਗਿਆ ਏ।
ਉਹ ਫਿਰ ਤੇ ਤੇਰੇ ਪਿਓ ਦਾ ਮੇਰੇ ਆ ਹੋਇਆ। ਚੱਲ ਬਹਿ ਜਾ। ਉਹ ਤੂੰ ਕਿੱਧਰ ਚੱਲਿਆ ਓਏ? ਇੱਧਰ ਆ। ਇਹ ਕੱਲ ਨਹੀਂ ਆਇਆ, ਅੱਜ ਵੀ ਲੇਟ ਆਉਂਦਿਆਂ ਨੂੰ।
ਉਹ ਕੱਲ ਸਰ ਜੀ ਮੇਰੇ ਡੈਡੀ ਦੀ ਨਾ ਤਿਲਕ ਕੇ ਲੱਤ ਟੁੱਟ ਗਈ ਆ, ਉਹਨੂੰ ਹਸਪਤਾਲ ਖੜਿਆ ਸੀ। ਅੱਜ ਛੁੱਟੀ ਮਿਲੀ ਆ ਤਾਂ ਲੇਟ ਹੋ ਗਏ।
ਉਹ ਚੱਲ ਕੋਈ ਨੀ, ਬਹਿ ਜਾ।
ਉਹਦੀ ਲੱਤ ਤੋਂ।
ਉਹ ਨੱਥਿਆ, ਇੱਧਰ ਆ, ਗੱਲ ਸੁਣੀ।
ਡੈਡੀ ਆ ਗਏ ਡੈਡੀ।
ਹਾਂ ਸ਼ਾਹ, ਦੱਸ ਕੀ ਗੱਲ ਸੀ?
ਉਹ ਬਕਾਇਆ ਰਹਿੰਦਾ ਏ ਥੋੜਾ ਜਿਹਾ।
ਓਏ ਕਾਹਦਾ ਬਕਾਇਆ? ਮੈਂ ਤੇਰੇ ਤੋਂ ਕੀ ਮਰੁੰਡਾ ਖੜਿਆ ਏ?
ਉਹ ਮਰੂੰਡਾ ਨਹੀਂ ਖੜਿਆ, ਨਿੱਕਾ ਖੜਿਆ ਮੁੰਡੇ ਤੇਰੇ ਨੇ, ਆਂਦਾ ਸੀ ਪਾਪਾ ਨਹੀਂ ਠੀਕ, ਉਹਨੂੰ ਪਿਆਉਣਾ ਏ।
ਓਏ ਇਹਦਾ ਬੇੜਾ ਤਰਜੇ ਮੁੰਡੇ ਦਾ, ਇਹਨੇ ਤੇ ਪਿੰਡ ਵਿੱਚ ਛੱਡਿਆ ਹੀ ਕੋਈ ਨਹੀਂ ਜਿਹਨਾਂ ਉਧਾਰ ਨਾ ਕੀਤਾ ਹੋਵੇ। ਓਏ ਚੱਲ ਠੀਕ ਆ ਸ਼ਾਹ, ਦੇ ਜੂੰਗਾ ਤੈਨੂੰ, ਹੁਣ ਮੈਂ ਨਾਲ ਪੈਸੇ ਨਹੀਂ ਲੈ ਕੇ ਆਇਆ।
ਉਹ ਦੇ ਜਾਈ ਭਰਾਵਾ।
ਕੌਂਡਾ ਰੈਡੀ ਸਾਹਿਬ।
ਨੱਥਿਆ, ਤੂੰ ਕਿੱਧਰ?
ਜਨਾਬ, ਤੁਹਾਡੇ ਲਈ ਆਇਆ ਕਿ।
ਮੇਰੇ ਲਈ ਕੀ ਲੈਣਾ ਆ?
ਜਨਾਬ, ਤੁਹਾਡੇ ਤੋਂ ਪੈਸੇ ਨਹੀਂ ਪੁੱਛੇ।
ਉਹ ਕਿਹੜੇ ਪੈਸੇ? ਉਹ ਜਦੋਂ ਪੈਸੇ ਤੇਰੇ ਘਰੇ ਦੇਣ ਗਿਆ, ਉਹ ਤੇਰਾ ਮੁੰਡਾ ਕਾਲਾ ਕਲੂਟਾ ਆ, ਹੋਰ ਦੀਆਂ ਹੋਰ ਸੁਣਾਉਂਦਾ, ਹੁਣ ਕਿਹੜੇ ਪੈਸੇ ਭਾਲਦਾ?
ਕਾਲਾ ਕਰੋੜ।
ਜਨਾਬ, ਏਦਾਂ ਨਾ ਕਹੋ, ਉਹ ਤੇ ਅਜੇ ਬੱਚਾ ਏ।
ਅੱਛਾ, ਬੱਚਾ ਏ। ਉਹ ਬੋਲਣ ਲੱਗਿਆ ਤੂੰ ਵੇਂਹਦਾ ਨਹੀਂ ਆ। ਉਹ ਨਾਲੇ ਦਾ ਮੇਰੇ ਪਾਪਿਆ ਨਾਨਾ ਮਰਿਆ ਤੇ ਉਹਨੇ ਪੰਜ ਛੇ ਦਿਨ ਮੁੜਨਾ ਨਹੀਂ, ਤੇ ਹੁਣ ਐਡੀ ਛੇਤੀ ਤੂੰ ਕਿੱਥੋਂ ਆ ਗਿਆ?
ਓਏ ਉਹਨੂੰ ਸਵਾਹ ਦਾ ਪਤਾ ਏ, ਉਹ ਤੇ ਜਵਾਕ ਹੈਗਾ ਏ। ਉਹ ਮੈਂ ਤੇ ਤੁਹਾਡੀ ਝਾਕ 'ਚ ਗਾਂਹ ਕਰਾਰ ਕੀਤਾ ਏ। ਏਦਾਂ ਮੋੜੋ ਨਾ, ਪੈਸੇ ਮੈਨੂੰ ਜ਼ਰੂਰ ਦਿਓ।
ਉਹ ਚੱਲ ਠੀਕ ਆ, ਮੈਂ ਕੀਤੀ ਤੇਰੇ ਨਾਲ ਜ਼ਬਾਨ, ਪੈਸੇ ਤਾਂ ਮੈਂ ਤੈਨੂੰ ਦੇ ਦੇਣਾ ਹੈ, ਪਰ ਮੇਰੇ ਕੋਲ ਕੈਸ਼ ਨਹੀਂ ਹੋਏਗਾ, ਗੂਗਲ ਪੇ ਕਰਾ ਲਾ।
ਚਲੋ ਕੋਈ ਨਹੀਂ, ਗੂਗਲ ਪੇ ਕਰ ਦਿਓ ਤੁਸੀਂ। ਆ ਲਓ।
ਲੈ ਹੋ ਗਈ, ਹੁਣ ਟਾਈਮ ਸਿਰ ਮੋੜ ਦੇਈਂ।
ਠੀਕ ਹੈ ਜਨਾਬ, ਮੋੜ ਦੂੰਗਾ।
ਓਏ ਇੱਕ ਮਿੰਟ, ਗੱਲ ਸੁਣ ਜਾ ਮੇਰੀ, ਮੈਨੂੰ ਗਾਂਹ ਵੀ ਤੇਰੇ ਘਰ ਆਉਣਾ ਪੈਸਦਾ, ਉਹਨੂੰ ਬੰਨ੍ਹ ਕੇ ਰੱਖੀਂ।
ਜਨਾਬ, ਕਿਹਨੂੰ? ਮੈਂ ਤੇ ਕੋਈ ਕੁੱਤਾ ਨਹੀਂ ਰੱਖਿਆ।
ਉਹ ਮੁੰਡਾ ਤੇਰਾ ਕੁੱਤਰੋਂ ਘੱਟ ਆ, ਉਹ ਸਾਲਾ ਵੱਢ ਖਾਣ ਨੂੰ ਪੈਂਦਾ।
ਉਹ ਨੱਥਾ ਸਿਆਂ।
ਇਹ ਤਾਂ ਮਾਸਟਰ ਨਹੀਂ ਆ ਗਿਆ?
ਉਹ ਕੀ ਹਾਲ ਮਾਸਟਰ ਜੀ?
ਠੀਕ ਠਾਕ।
ਓਏ ਅੱਜ ਕਿੱਦਾਂ ਗੇੜੇ ਮਾਰੇ ਆ?
ਇੱਥੇ ਖੇਤ ਆਇਆ ਹਾਂ ਗੇੜਾ ਮਾਰਨ, ਤੇ ਮੈਂ ਕਿਹਾ ਨੱਥੇ ਦਾ ਪਤਾ ਲੈ ਚਲੀਏ।
ਓਏ ਮੈਨੂੰ ਕੀ ਹੋਇਆ ਏ?
ਮੈਂ ਸੁਣਿਆ ਤੇਰੀ ਬਾਂਹ ਟੁੱਟੀ ਆ, ਤੂੰ ਤੇ ਮੰਜੇ ਦੀ ਪੈਂਤ ਕੱਸਣ ਡਿਆ ਹਾਂ।
ਉਹ ਤੈਨੂੰ ਕਿਹੜੇ ਕੰਜਰ ਨੇ ਕਿਹਾ ਏ?
ਕੱਲ ਤੇਰਾ ਮੁੰਡਾ ਸਕੂਲੇ ਨਹੀਂ ਆਇਆ। ਮੈਂ ਉਹਨੂੰ ਪੁੱਛਿਆ ਕਿਉਂ ਨਹੀਂ ਆਇਆ?
ਤੈਨੂੰ ਕਿਸ ਕੰਜਰ?
ਉਹ ਕਹਿੰਦਾ ਮੇਰੇ ਭਾਪੇ ਦੀ ਤਿਲਕ ਕੇ ਬਾਂਹ ਟੁੱਟ ਗਈ, ਮੈਂ ਤਾਂ ਨਹੀਂ ਆਇਆ। ਮੈਂ ਕਿਹਾ ਚੱਲ ਤੇਰਾ ਪਤਾ ਹੀ ਲੈ ਚਲੀਏ।
ਓਏ ਇਹਦਾ ਬੇੜਾ ਤਰ ਜੇ ਓਏ ਇਹਦਾ। ਓਏ ਮੈਂ ਕੱਲ ਕਿਹਾ ਵੀ ਸਕੂਲੇ ਕਿਉਂ ਨਹੀਂ ਜਾਂਦਾ, ਤੇ ਮੈਨੂੰ ਕਹਿੰਦਾ ਮਾਸਟਰ ਦਾ ਦਾਦਾ ਮਰ ਗਿਆ ਏ, ਉਹਨੇ ਅੱਜ ਸਕੂਲੇ ਨਹੀਂ ਆਉਣਾ।
ਹੂੰ।
ਓਏ ਇਹਦਾ ਮੈਂ ਕੀ ਇਲਾਜ ਕਰਾਂ?
ਫਿਰ ਸਮਝਾ ਉਹਨੂੰ ਕੁਛ।
ਓਏ ਮਾਸਟਰਾ, ਮੈਂ ਤੇ ਬਥੇਰਾ ਸਮਝਾ ਸਮਝਾ ਥੱਕ ਗਿਆ ਏ, ਮੇਰੀ ਨਹੀਂ ਸੁਣਦਾ ਉਹ।
ਕੋਈ ਨੀ, ਸਵੇਰੇ ਆ ਲੈਣ ਦੇ ਸਕੂਲੇ, ਮੈਂ ਸਮਝਾਊਂ ਫਿਰ ਆਪਦੇ ਤਰੀਕੇ ਨਾਲ ਹੀ। ਚੰਗਾ ਫਿਰ ਮੈਂ ਚੱਲਦਾ।
ਉਹ ਨਹੀਂ ਨਹੀਂ ਮਾਸਟਰਾ, ਆ ਜਾ, ਘੁੱਟ ਘੁੱਟ ਚਾਹ ਪੀਨੇ ਆ।
ਕਿਆ ਪੰਜਾਬ 'ਚ ਵੀ ਬਹੁਤ ਚਾਹ ਚੱਲਦੀ।
ਉਹ ਲੈ ਵੀ ਪੈ ਗਿਆ ਈ ਪੰਗਾ, ਮਾਸਟਰ ਤੇ ਘਰੇ ਹੀ ਆ ਗਿਆ ਆ।
ਇੱਕ ਬੱਬ ਤੇਰੀ ਆ ਤੇ ਇੱਕ ਬੱਬ ਮੇਰੀ ਆ, ਦੋਵਾਂ ਦੀਆਂ ਦੋ ਬੱਤੀਆਂ।
ਹਾਏ।
ਚੇਲਾ ਜੀ, ਗਲਤ ਮੰਤਰ ਪੜ੍ਹੀ ਜਾਂਦਾ ਆ।
ਬਾਬਾ ਜੀ, ਗਲਤੀ ਹੋ ਗਈ।
ਹਾਂ, ਫਿੱਕੇ ਚੌਲਾਂ 'ਚ ਖੰਡ ਦੁੱਧ ਪਾ ਕੇ ਖਾ ਜਾ ਪੂਰੀ ਬਾਟੀ, ਇਹਨੂੰ ਕਹਿੰਦੇ ਆ ਬਾਬਾ ਟਿੱਲੂ ਮਨਾਟੀ।
ਹਾਂਜੀ ਹਾਂਜੀ, ਠੀਕ ਹੈ ਬਾਬਾ ਜੀ।
ਵੈਸੇ ਚੇਲਾ ਜੀ, ਹਫਤਾ ਹੋ ਗਿਆ, ਆਪਣੇ ਕੋਈ ਗਾਹਕ ਨਹੀਂ ਆਇਆ।
ਕੋਈ ਨਹੀਂ ਬਾਬਾ ਜੀ, ਮਨ ਮੇਰ ਪਾਊਗੀ।
ਅੰਬ ਦਾ ਚਾਰ ਗਿਟਕਾਂ ਪਾ, ਲੋਹਾ ਵੇਚ, ਰੱਦੀ ਵੇਚ, ਪੁਰਾਣਾ ਪਲਾਸਟਿਕ ਵੇਚ, ਕੂਲਰ ਵੇਚ, ਏਸੀ ਵੇਚ, ਫਰਿੱਜਾਂ ਵੇਚ।
ਬਾਬਾ ਜੀ, ਤੁਸੀਂ ਆਹ ਮੰਤਰ ਤਾਂ ਮੈਨੂੰ ਸਿਖਾਇਆ ਨਹੀਂ।
ਚੇਲਾ ਜੀ, ਇਹ ਮੰਤਰ ਨਹੀਂ ਆ, ਅਸਲ 'ਚ ਪਹਿਲਾਂ ਮੈਂ ਕਬਾੜ ਦਾ ਕੰਮ ਕਰਦਾ ਰਿਹਾ, ਉਹੀ ਯਾਦ ਕਰੀ ਜਾਂਦਾ।
ਠੀਕ ਆ ਬਾਬਾ ਜੀ।
ਫੇਰੀ ਦਾ ਕੰਮ ਕਰਦਾ ਸੀ।
ਬਾਬਾ ਜੀ ਇੱਧਰ ਆ।
ਬਾਬਾ ਜੀ ਇੱਧਰ।
ਹਾਂ ਬੱਚਾ, ਕੀ ਸਮੱਸਿਆ?
ਬਾਬਾ ਜੀ, ਕਮੇਟੀ ਪਾਈ ਸੀ ਤੇ ਤਰ ਨਹੀਂ ਡਈ।
ਤੇ ਬਾਬਾ ਜੀ ਕੀ ਕਰਨ? ਬਾਬਾ ਜੀ ਨੇ ਆਵਾਜ਼ ਤੇ ਛੱਡੀ।
ਚੇਲਾ ਜੀ, ਕੂਲ ਕੂਲ, ਪੱਖੀ ਫੜੋ, ਝੱਲੋ ਤੇ ਠੰਡ ਰੱਖੋ। ਬੱਚਾ, ਵਿਸਥਾਰ ਨਾਲ ਦੱਸ, ਕਮੇਟੀ ਕਿਉਂ ਨਹੀਂ ਤਰਦੀ?
ਬਾਬਾ ਜੀ, ਮੱਝ ਸੂਈ ਤੇ ਮੱਝ ਦਾ ਗਿਆ ਕੱਟਾ ਮਰ, ਹੁਣ ਮੱਝ ਮਿਲਦੀ ਨਹੀਂ ਗੀ। ਉਹਦਾ ਦੁੱਧ ਵੇਚ ਕੇ ਰੱਬ ਕਮੇਟੀ ਤਾਰਨੀ, ਹੁਣ ਕੋਈ ਕਰੋ ਮਸਲੇ ਦਾ ਹੱਲ।
ਕੱਟੇ ਕਰਕੇ ਮੱਝ ਨਹੀਂ ਮਿਲਦੀ। ਅੰਡੀ ਮੰਡੀ ਛੰਡੀ ਮੱਝ ਤੋਂ ਬੜੀ ਗੰਦੀ। ਆ ਲੈ ਫੜ ਕੁੜੀ, ਇਹਦੇ ਵਿੱਚੋਂ ਦਾਣਾ ਦਾਣਾ ਕਰਕੇ ਤੂੰ ਮੱਝ ਨੂੰ ਦੇਣਾ। ਸੂਈ ਮੱਝ ਨੂੰ ਛੱਡ, ਜਿਹੜੀਆਂ ਫੰਡਰਾਂ ਨੂੰ ਵੀ ਦੇ ਦੇਂਗਾ, ਉਹ ਵੀ ਦੁੱਧ ਦੇਣ ਲੱਗ ਜਾਣਗੀਆਂ। ਫਿਰ ਵੀ ਮੱਝ ਨਾ ਮਿਲੇ, ਕੱਟਾ ਸਾਡੇ ਕੋਲ ਹੈਗਾ, ਲੈ ਜੀ।
ਚਲੋ ਠੀਕ ਹੈ ਬਾਬਾ ਜੀ, ਕਿੰਨੀ ਮਾਇਆ ਜੀ?
ਬਾਬੇ ਗਿਣ ਕੇ ਨਹੀਂ ਮਾਇਆ ਲੈਂਦੇ, ਖੁੱਲੀ ਮਾਇਆ ਧਰਦੇ।
ਬਾਬਾ ਜੀ, ਤੂੰ ਮੈਨੂੰ ਆਪਣੀ ਭਗਤੀ ਆਤੇ ਰੱਖਿਆ ਤੇ ਲੋਕਾਂ ਦੀਆਂ ਮੱਝਾਂ ਥੱਲੇ ਪੈਣ ਨੂੰ ਰੱਖਿਆ ਵਾ।
ਚੇਲਾ ਜੀ, ਆਪਣੀ ਰੋਜੀ ਰੋਟੀ ਆ, ਬੜਾ ਕੁਝ ਕਰਨਾ ਪੈਂਦਾ, ਲੱਗ ਜਾ ਭਗਤੀ ਚ।
ਠੀਕ ਆ ਬਾਬਾ ਜੀ।
ਬਾਬਾ ਜੀ, ਬਾਬਾ ਜੀ, ਮੇਰਾ ਕਰੋ ਕੋਈ ਹੱਲ, ਮੈਂ ਬੜਾ ਦੁਖੀ ਜੇ।
ਬੱਚਾ, ਦੁਖੀ ਤੇ ਤੂੰ ਆਪਣੀ ਬੂਥੀ ਤੋਂ ਲੱਗਣ ਡਿਆ ਵਾ, ਮੈਨੂੰ ਤਕਲੀਫ ਦੱਸ ਕੀ ਆ?
ਬਾਬਾ ਜੀ, ਇੱਕ ਮੇਰਾ ਪੋਤਿਆ ਸਾਰੀ ਦਿਹਾੜੀ ਝੂਠ ਹੀ ਬੋਲੀ ਜਾਂਦਾ।
ਇਹ ਵੀ ਸਾਰੀ ਦਿਹਾੜੀ ਚੌਲ ਝੂਠ ਹੀ ਬੋਲਣਾ, ਕਿਹੜਾ ਸੱਚ ਬੋਲਦਾ।
ਅੱਛਾ, ਤੇ ਝੂਠ ਮਾਰਨਾ ਤੈਨੂੰ ਕਾਹਦੀ ਤਕਲੀਫ ਹੈ?
ਬਾਬਾ ਜੀ, ਤਕਲੀਫ ਵੇਖਿਆ, ਕਦੀ ਸਕੂਲੇ ਜਾ ਕੇ ਮਾਸਟਰ ਨੂੰ ਕਹਿੰਦਾ ਮੇਰੇ ਪਿਓ ਦੀ ਲੱਤ ਟੁੱਟ ਗਈ ਆ, ਕਦੀ ਕਹਿੰਦਾ ਮੇਰੇ ਪਿਓ ਦਾ ਨਾਨਾ ਮਰ ਗਿਆ, ਕਦੀ ਕਹਿੰਦਾ ਮੇਰੇ ਪਿਓ ਨੂੰ ਮਿਰਗੀ ਪੈ ਗਈ ਆ।
ਹੂੰ, ਇਹ ਸਮੱਸਿਆ ਵਾ।
ਹਾਂਜੀ ਬਾਬਾ ਜੀ।
ਅੰਡੀ ਮੰਡੀ ਛੰਡੀ ਲਾ ਦੇ ਤੇਰੀ ਬੜੀ ਗੰਦੀ।
ਆਂਟੀ।
ਆ ਫੜ ਤਵੀਤ, ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਮੁੰਡੇ ਨੂੰ ਤਿੰਨ ਦਿਨ ਲਗਾਤਾਰ ਪਿਆ ਦੇ, ਮੁੰਡਾ ਤੇਰਾ ਸੱਚ ਬੋਲਣਾ ਸ਼ੁਰੂ ਕਰ ਦੂਗਾ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਅ, ਭੇਟਾ ਤੇ ਦੇ ਜਾ।
ਅ, ਬਾਬਾ ਜੀ, ਮੈਨੂੰ ਫੋਨ ਆ ਗਿਆ, ਛੇਤੀ ਆ, ਮੈਂ ਬਾਅਦ ਚ ਕਰ ਦੂੰ ਤੁਹਾਡੇ ਨਾਲ।
ਬਾਬਾ ਜੀ, ਤੁਸੀਂ ਜੇ ਚਵਲ ਹੈਗੇ ਹੈਗੇ ਉਹ ਤੁਹਾਡੇ ਨਾਲੋਂ ਚਵਲ ਜ਼ਿਆਦਾ ਨਿਕਲੇ।
ਕੋਈ ਨਹੀਂ, ਗੂਗਲ ਪੇ ਕਰਾ ਲਾਂਗੇ ਫੋਨ ਕਰਕੇ।
ਉਹ ਕੱਢੋ ਸਵਾਲ। ਉਹ ਨੱਥੇ ਦਾ ਮੁੰਡਾ ਫਿਰ ਨਹੀਂ ਆਇਆ ਅੱਜ? ਆ ਲੈਣ ਦੋ ਇਹਨੂੰ, ਬਣਾਉਣਾ ਬੰਦਾ ਅੱਜ ਮੈਂ।
ਉਹ ਤੇਰੀ ਬਾਂਹ ਨੂੰ ਕੀ ਹੋ ਗਿਆ ਓਏ?
ਉਹ ਮਾਸਟਰ ਜੀ, ਤੁਸੀਂ ਪਤਾ ਨਹੀਂ ਸ਼ਾਮੀ ਮੇਰੇ ਪਾਪੇ ਨੂੰ ਕੀ ਕਿਹਾ, ਉਹਨੇ ਤਾਂ ਕੁੱਟ-ਕੁੱਟ ਕੇ ਮੇਰੀ ਬਾਂਹ ਤੋੜਤੀ ਹੈ।
ਤੇਰਾ ਭਲਾ ਹੋ ਜਾਈ, ਨਿੱਕੀ ਜਿਹੀ ਗਲਤੀ ਪਿੱਛੇ ਜਵਾਕ ਦੀ ਬਾਂਹ ਹੀ ਤੋੜਤੀ ਆ। ਚੱਲ ਬਹਿ ਜਾ। ਉਹ ਚੱਲ ਬਹਿ ਨਾ ਤੂੰ, ਦੋ ਚਾਰ ਦਿਨ ਰੈਸਟ ਕਰ, ਐਵੇਂ ਜਵਾਕ ਬਾਂਹ ਦਿਖਾ ਦੇਣਗੇ। ਚਲੋ। ਕਰੋ ਕੰਮ।
ਉਹਨੂੰ ਛੁੱਟੀਆਂ ਲੱਭ ਗਈਆਂ।
ਹੋਰ ਚਾਚਾ, ਪਾਲੀ ਖਾਦ?
ਆ ਪੁੱਤਰਾ, ਅੱਜ ਹੀ ਵਿਹਲੇ ਆਏ ਆ।
ਠੀਕ ਆ, ਠੀਕ।
ਹੋਰ ਜੀ।
ਕੀ ਗੱਲ ਨੱਥਿਆ, ਬੜਾ ਮੂੰਹ ਢਿੱਲਾ ਜਿਹਾ ਸੁੱਟਿਆ ਈ?
ਉਹ ਢਿੱਲਾ ਕੀ ਸੁੱਟਣਾ ਮੂੰਹ ਆ, ਮੁੰਡੇ ਨੇ ਬੜੀ ਜਾਨ ਦੁਖੀ ਕੀਤੀ ਆ, ਗੱਲ ਗੱਲ ਤੇ ਝੂਠ ਮਾਰੀ ਜਾਂਦਾ। ਉਹ ਪਿੰਡ ਦੀਆਂ ਸਾਰੀਆਂ ਦੁਕਾਨਾਂ ਤੇ ਉਹਨੇ ਉਧਾਰ ਕੀਤਾ ਹੀ ਮੇਰਾ ਨਾਂ ਲੈ ਲੈ ਕੇ।
ਕੋਈ ਗੱਲ ਨਹੀਂ ਨੱਥਿਆ, ਉਹ ਬੱਚਾ, ਇਹਨੂੰ ਸਮਝਾ ਸਮਝੂ ਕੇ ਵੇਖ ਲੈਣਾ।
ਉਹ ਚਾਚਾ, ਬਥੇਰਾ ਸਮਝਾ ਕੇ ਵੇਖ ਲਿਆ ਏ। ਉਹ ਮੈਂ ਤੇ ਬਾਬਿਆਂ ਤੋਂ ਵੀ ਧਾਗੇ ਤਵੀਤ ਕਰਾ ਕੇ ਵੇਖ ਲਿਆ, ਕੋਈ ਫਰਕ ਨਹੀਂ ਪਿਆ। ਪੱਖੇ ਅੱਗੇ ਤੇ ਨਜ਼ਾਰਾ ਆ ਜਾਂਦਾ। ਓਏ ਮੰਨਦਾ ਫਿਰ ਆਪਦੇ ਭਾਪੇ ਦੀਆਂ ਚਾਦਰੀਆਂ। ਇਹ ਉਸੇ ਬੰਦੇ ਦੇ ਪੈਸਿਆਂ ਦਾ ਪੱਖਾ ਹੀ ਜਿਹਨੂੰ ਤੂੰ ਬਾਹਰੋਂ ਮੋੜਿਆ।
ਉਹ ਪਾਪਾ ਜੇ ਚਾਦਰੀ ਮਾਰਨ ਲੱਗਾ ਸੀ ਤਾਂ ਮਾਸਾ ਵੱਡੀ ਮਾਰ ਲੈਣਾ। ਆ ਪੱਖੇ ਦੀ ਥਾਂ ਤੇ ਅੱਸੀ ਤੇ ਆ ਜਾਂਦਾ, ਪੱਖੇ ਗਾੜੀ ਬੈਠਿਆ ਤੇ ਫੇਰ ਮੁੜਕਾ ਆਈ ਜਾਣ ਡਿਆ ਆ।
ਉਹ ਨੱਥਿਆ।
ਓਏ ਆ ਬਾਹਰ ਵੇਖ ਕੌਣ ਆਇਆ ਏ।
ਉਹ ਪਾਪਾ, ਉਹ ਹੀ ਆਇਆ ਹੀ ਐਨਾ ਕੌਂਡਾ ਜਿਹਾ ਹੀ।
ਓਏ ਬਲਾ ਕਿਧਰੋਂ ਆ ਗਈ ਆ? ਇਹਨੇ ਭੜੋਲੇ ਜਿਹੇ ਨੇ ਆਪਾਂ ਨੂੰ ਬੜਾ ਦੁਖੀ ਕਰਨਾ ਈ, ਇਹਨੇ ਕੰਜਰ ਨੇ ਸਤਾ ਹੀ ਮਾਰਨਾ ਈ। ਇਹਦਾ ਕੰਜਰ ਦਾ ਕੋਈ ਇਲਾਜ ਕਰਨਾ ਹੀ ਪੈਣਾ ਏ। ਉਹ ਜਾ ਇਹਨੂੰ ਗੰਦ ਜੇ ਨੂੰ ਮਗਰੋਂ ਲਾ, ਕਿਤੇ ਮੇਰੇ ਤੋਂ ਲੱਤਾਂ ਨਾ ਬਣਾ ਲੇ। ਇਹਨੂੰ ਮਾਰ ਝੂਠ ਛੱਡ ਤੇ ਤੋਰ ਇਥੋਂ।
ਚੱਲ ਠੀਕ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਇਹਨੂੰ ਬੜੀ ਅਗਲ ਆ ਗਈ, ਪਿਛਲੀ ਵਾਰ ਬੜਾ ਸੂਈ ਕੁੱਤੇ ਕੋ ਪਿਆ। ਉਹ ਪਾਪਾ ਤੇਰਾ ਕਿੱਥੇ ਆ? ਉਹ ਤੋਂ ਪੈਸੇ ਲੈਣੇ ਆ।
ਉਹ ਪਾਪਾ ਆਂਦਾ ਉਹਨੂੰ ਕਿ ਮੈਂ ਨਹੀਂ ਘਰ ਹੈਗਾ।
ਕਿਉਂ?
ਉਹ ਪਾਪਾ ਕਹਿੰਦਾ ਇਹਦੇ ਭੜੋਲੇ ਜਿਹਦੇ ਪੈਸੇ ਦੇਣੇ ਆ, ਇੰਨੇ ਗਲੀ 'ਚ ਗੇੜੇ ਮਾਰ ਮਾਰ ਕੇ ਇੱਟਾਂ ਬਾਹ ਦੇਣੀਆਂ, ਇਹਨੂੰ ਬਾਹਰੋਂ ਮੋੜ ਦੇਣੇ ਤੇ ਮੈਂ ਅੰਦਰ ਇਹਦੀਆਂ ਲੱਤਾਂ ਤੋੜ ਦੇਣੀਆਂ।
ਉਹ ਮੇਰੀਆਂ ਲੱਤਾਂ ਤੋੜੂਗਾ?
ਹਾਂਜੀ ਅੰਕਲ ਜੀ, ਪਾਪੇ ਨੇ ਤਾਂ ਏਦਾਂ ਹੀ ਆਖਿਆ ਸੀ।
ਸੱਚ ਬੋਲਣ ਲੱਗ ਗਿਆ ਨਾ, ਤਵੀਜ਼ ਅਸਰ ਕਰ ਗਏ।
ਉਹ ਮੇਰੀਆਂ ਲੱਤਾਂ ਬਾਅਦ 'ਚ ਤੋੜੂਗਾ, ਪਹਿਲਾਂ ਉਹਦੀਆਂ ਮੈਂ ਤੋੜਦਾ।
ਓਏ ਇਹ ਤਾਂ ਬਲਾ ਇੱਧਰ ਨੂੰ ਹੀ ਆ ਗਈ ਆ।
ਉਹ ਤੂੰ ਮੇਰੀਆਂ ਲੱਤਾਂ ਤੋੜੇਗਾ?
ਇੱਕ ਮਿੰਟ, ਓਏ ਮੇਰੀ ਗਲਤੀ ਕੀ ਆ, ਮੈਨੂੰ ਦੱਸ ਤੇ ਦੇ।
ਉਹ ਸਾਰਾ ਮੁੰਡਿਆਂ ਮੈਨੂੰ ਦੱਸਦਾ ਸੱਚ, ਤੂੰ ਮੈਨੂੰ ਗਾਲਾਂ ਕੱਢਦਾ। ਉਹ ਪੈਸੇ ਲੈ ਕੇ ਮੈਨੂੰ ਨਹੀਂ ਮੋੜਨੇ।
ਇਹ ਕੰਜਰਾ ਮੈਨੂੰ ਮਰਵਾ ਤਾ ਈ ਓਏ।
ਉਹ ਦਰਅਸਲ ਤਵੀਜ਼ ਦਾ ਅਸਰ ਹੁਣ ਹੋਇਆ ਵਾ।
ਹਾਂ, ਤਵੀਤਾਂ ਦਾ ਅਸਰ ਹੋ ਗਿਆ, ਬਾਕੀ ਸਹੀ ਕਹਿ ਰਹੇ ਹੋ ਤੁਸੀਂ।
ਅੱਛਾ, ਤਵੀਜ਼ ਦਾ ਹੀ ਵਾਕਿਆ ਅਸਰ ਹੁੰਦਾ ਵਾ?
ਨਹੀਂ।
ਐਵੇਂ ਹੀ ਆ, ਬਸ ਗੱਲਾਂ ਬਣੀਆਂ ਵਾ।
ਇਹ ਹਰ ਬੰਦੇ ਦਾ ਆਪਣਾ ਮੰਨਣ ਦੀ ਗੱਲ ਹੈ।
ਬਸ ਗੱਲ ਆ ਵਾ।
ਉਹ ਕਹਿੰਦੇ ਨਾ ਕਿਸੇ ਨੇ ਗੱਲ ਕੀਤੀ ਤੇ ਪੂਰੀ ਹੋ ਗਈ, ਉਹ ਤਾਂ ਉਹ ਪੀਰ ਬਣ ਗਿਆ।
ਬਿਲਕੁਲ।
ਨਹੀਂ ਨਹੀਂ, ਇਹ ਵਧੀਆ ਚੀਜ਼ ਹੈ।
ਲੇਕਿਨ ਇਹ ਵੀਡੀਓ ਦੇ ਵਿੱਚ ਇਹ ਬੜਾ ਵੱਡਾ ਮੈਸੇਜ ਹੈ ਅਗਰ ਇਹਨੂੰ ਦੇਖਿਆ ਜਾਏ ਤੇ ਇਹ
ਹੂੰ।
ਬਿਲਕੁਲ।
ਪੁਆਇੰਟ ਆਫ ਵਿਊ ਨਾਲ ਵੇਖਿਆ ਜਾਏ ਨਾ।
ਕਿ ਤੁਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਝੂਠ ਅਗਰ ਸਿਖਾਓਗੇ ਨਾ, ਤਾਂ ਵੱਡੇ ਹੋ ਕੇ ਤੁਹਾਡੇ ਨਾਲ ਵੀ ਝੂਠ
ਬੱਚੇ।
ਤੁਸੀਂ
ਬਿਲਕੁਲ।
ਬੋਲਣ।
ਸਿਖਾਓਗੇ ਕਿ ਕਿ ਜੋ ਤੁਸੀਂ ਆਪਣੇ ਬੱਚਿਆਂ ਦੇ ਸਾਹਮਣੇ ਕਰਦੇ ਪਏ ਹੋ, ਠੀਕ ਹੈ, ਤੇ ਕੱਲ ਨੂੰ ਬੱਚਿਆਂ ਨੇ ਵੀ ਤੇ ਉਹੀ ਕੁਛ ਹੀ ਕਰਨਾ ਹੈ।
ਐਵੇਂ ਹੀ।
ਬਿਲਕੁਲ।
ਤੁਸੀਂ ਦੇਖੋ ਕਿ ਤੁਸੀਂ ਅਹ, ਕਿਸੇ ਨੂੰ ਗੇੜਾ ਦੇ ਕੇ, ਕਿਸੇ ਨੂੰ ਲੁੱਟ ਕੇ ਪੈਸੇ ਲੈ ਕੇ ਆਂਦੇ ਪਏ ਹੋ, ਆਪਣੀ ਔਲਾਦ ਨੂੰ ਦੱਸਦੇ ਪਏ ਹੋ, ਠੀਕ ਹੈ, ਤੇ ਔਲਾਦ ਨੇ ਵੀ ਫਿਰ ਇਹੀ ਕੁਛ ਹੀ ਕਰਨਾ ਜੋ ਪਿਓ ਕਰਦਾ ਪਿਆ, ਅੱਗੋਂ ਔਲਾਦ ਵੀ ਉਹੀ ਕੁਛ ਹੀ ਕਰੇਗੀ।
ਬਿਲਕੁਲ।
ਤੇ ਇਸ ਵਜ੍ਹਾ ਤੋਂ ਕਹਿੰਦੇ ਨੇ ਕਿ ਬੱਚਿਆਂ ਸਾਹਮਣੇ ਹਮੇਸ਼ਾ ਚੰਗੀ ਗੱਲ ਕਰਨੀ ਚਾਹੀਦੀ ਹੈ, ਤਾਂ ਕਿ ਚੰਗਾ ਅਮਲ ਕਰੋ, ਤਾਂ ਕਿ ਉਹ ਵੀ ਆਪਣਾ ਚੰਗਾ ਅਮਲ ਹੀ ਕਰ ਸਕੇ।
ਹਾਂ, ਨੋ ਡਾਊਟ।
ਬਿਲਕੁਲ।
ਅੱਛਾ ਦੇਖੋ ਨਾ,
ਉਹ ਝੂਠ ਬੋਲਦਾ ਸੀ ਤੇ ਉਹਦੇ ਮੂੰਹ 'ਚ ਜਿਹੜੀ ਗੱਲ ਆਂਦੀ ਸੀ ਉਹੀ ਬੋਲੀ ਜਾਂਦਾ ਸੀ।
ਜਿਹੜੇ ਬੱਚੇ ਨੇ ਨਾ ਬੱਚੇ, ਉਹ ਬਹੁਤ ਛੇਤੀ ਜਿਹੜੀ ਨਾ ਗੱਲ ਨੂੰ ਪਿਕ ਕਰ ਲੈਂਦੇ ਨੇ, ਠੀਕ ਆ।
ਬਿਲਕੁਲ।
ਜਿਹੜਾ ਕੁਛ ਉਹ ਵੇਖਦੇ ਨੇ ਨਾ, ਉਹੀ ਕੁਛ ਉਹ ਜ਼ਿਆਦਾ ਫਿਰ ਵਰਤਦੇ ਨੇ, ਠੀਕ ਹੈ। ਤੇ ਇਸ ਵਾਸਤੇ ਕਹਿੰਦੇ ਨੇ ਕਿ ਬੱਚਿਆਂ ਨੂੰ ਚੰਗੀ ਗੱਲ ਮੱਤ ਦਿਓ, ਚੰਗੀ ਸਿਖਾਓ, ਮਾੜੀ ਗੱਲ ਬੱਚਿਆਂ ਦੇ ਕੰਨੀ ਵੀ ਨਾ ਪੈਣ ਦਿਓ, ਠੀਕ ਹੈ ਨਾ।
ਹੂੰ।
ਬਾਕੀ ਵੀਡੀਓ
ਤੁਸੀਂ ਵੇਖੋਗੇ ਉਹਨੇ ਆਪਣਾ ਪਹਿਲੇ ਉਹ ਝੂਠ ਬੋਲਦਾ ਸੀ, ਜੋ ਉਹ ਕਹਿੰਦਾ ਸੀ ਉਹ ਕਹਿੰਦਾ ਸੀ, ਬਲਕਿ ਵੱਧ ਕੇ ਗੱਲ ਕਰ ਆਂਦਾ ਸੀ।
ਹੂੰ
ਤਵੀਜ਼ ਉਹਨੇ ਪਾਇਆ, ਉਹਨੇ ਕਿਹਾ ਚਲੋ ਬਈ ਇਹ ਸੱਚ ਵਾਲਾ ਤਵੀਜ਼ ਹੈ, ਅੱਜ ਅਸਰ ਕਰਕੇ ਵਿਖਾਏ।
ਹਾਂ।
ਸੱਚ ਵਾਲਾ ਤਵੀਜ਼ ਆਇਆ ਤਾਂ ਪਿਓ ਨੂੰ ਹੀ ਕੁੱਟ ਪੈ ਗਈ ਹੈ।
ਇਹ ਇਹ ਵੈਸੇ ਮੈਂ ਕਹਿੰਦਾ ਵਾਂ ਕਿ ਸਾਰੀ ਮਾਇੰਡ ਦੀ ਗੱਲ ਹੁੰਦੀ ਆ। ਅਗਰ ਤੁਸੀਂ ਮਤਲਬ ਬਿਮਾਰ ਵੀ ਹੋਵੋ ਨਾ, ਤੁਸੀਂ ਡਾਕਟਰ ਕੋਲ ਜਾਓਗੇ ਨਾ, ਤੁਸੀਂ ਆਪਣਾ ਮਤਲਬ ਮਾਇੰਡ ਰੱਖਣਾ ਕਿ ਬਾਈ ਮੈਂ ਇਸ ਡਾਕਟਰ ਕੋਲ ਦਵਾਈ ਲੈ ਲੈਣੀ ਹੈ ਨਾ, ਮੈਂ ਠੀਕ ਹੋ ਜਾਣਾ ਵਾ। ਆਟੋਮੈਟਿਕ ਤੁਸੀਂ ਠੀਕ ਹੋ ਜਾਣਾ ਵਾ।
ਬੇਸਿਕਲੀ ਇਹ ਮੈਂਟਲੀ ਜਿਹੜਾ ਹੈ ਨਾ ਇਨਸਾਨ ਨੂੰ ਸਟਰੋਂਗ ਹੋਣਾ ਚਾਹੀਦਾ ਕਿ ਤੁਸੀਂ ਅਗਰ ਜ਼ਿਹਨ 'ਚ ਗੱਲ ਹੀ ਰੱਖੀ, ਨਹੀਂ ਯਾਰ ਇਹਦੇ ਕੋਲੋਂ ਮੈਨੂੰ ਸ਼ਿਫਾ ਨਹੀਂ ਮਿਲਣੀ, ਤਾਂ ਉੱਥੋਂ ਲੱਭਣੀ ਵੀ ਨਹੀਂ।
ਹਾਂਜੀ, ਬਿਲਕੁਲ। ਹਾਂ, ਨਹੀਂ, ਬਿਲਕੁਲ ਨਹੀਂ ਲੱਭਣੀ ਜੋ ਮਰਜ਼ੀ ਹੈ ਜੀ।
ਜਿੱਥੋਂ ਜਿੱਥੇ ਤੁਸੀਂ ਸੋਚੋਗੇ ਕਿ ਕਹੋਗੇ ਯਾਰ ਇਹ ਮੈਨੂੰ ਠੀਕ ਕਰ ਦੇਗਾ, ਤਾਂ ਉੱਥੇ ਤੁਸੀਂ ਠੀਕ ਵੀ ਹੋ ਜਾਓਗੇ।
ਬਿਲਕੁਲ, ਤੁਸੀਂ ਹੋ ਵੀ ਜਾਣਾ ਵਾ।
ਲਓ ਜੀ, ਇਹ ਸੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਏਗੀ ਔਰ ਆਪਣੀ ਆਪਣੀ ਰਾਏ ਦਾ ਇਜ਼ਹਾਰ ਕਮੈਂਟ ਕਰਕੇ ਲਾਜ਼ਮੀ ਕਰਨਾ। ਜਿਹੜੇ ਭੈਣ ਭਰਾ ਨਵੇਂ ਨੇ, ਚੈਨਲ ਨੂੰ ਪਲੀਜ਼ ਕਰ ਲੈਣ
ਸਬਸਕ੍ਰਾਈਬ।
ਸਬਸਕ੍ਰਾਈਬ।
ਜਿਨ੍ਹਾਂ ਨੇ ਕੀਤਾ ਉਹਨਾਂ ਦਾ ਦਿਲੋਂ ਸ਼ੁਕਰੀਆ, ਟਰੱਕ ਭਰ ਕੇ ਲਵ you. ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਅੱਲਾ ਹਾਫਿਜ਼।